ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਹੀਂ ਕਰ ਲਓ ਮਾੜਾ ਮਾੜਾ ਫੇਰ ਹੀ।
ਅਸੀਂ ਖੜੇ ਹਾਂ ਅੱਜ ਰਾਜਕੁਮਾਰ ਜੈਨ, ਜੋ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇੱਕ ਫੋਨ ਆਂਦਾ ਹੈ, ਜੋ ਪ੍ਰਭਾਵਸ਼ਾਲੀ ਵਿਅਕਤੀ ਦੇ ਨਾਂ ਤੇ ਪੈਸਿਆਂ ਦੀ ਮੰਗ ਕੀਤੀ ਗਈ ਹੈ ਔਰ ਆਪਣਾ ਠੱਗੀ, ਜੋ ਆਪਾਂ ਸਾਈਬਰ ਕ੍ਰਾਈਮ ਕਹਿੰਦੇ ਆ, ਉਹਨੂੰ ਠੱਗੀ ਦਾ ਮਾਮਲਾ ਸਾਹਮਣੇ ਆਇਆ। ਅਸੀਂ ਰਾਜਕੁਮਾਰ ਜੈਨ ਨਾਲ ਗੱਲ ਕਰਦੇ ਹਾਂ ਵੀ ਕੀ ਮਾਮਲਾ ਸਾਹਮਣੇ। ਜੈਨ ਸਾਹਿਬ, ਕੀ ਮਾਮਲਾ ਹੋਇਆ ਸੀ?
ਸਰ, ਮੈਂ ਰਾਜਨ ਕੁਮਾਰ ਜੈਨ, All India Crime Reform Organisation ਦਾ ਜ਼ਿਲ੍ਹਾ ਉਪ ਪ੍ਰਧਾਨ ਹੈ ਔਰ ਇਹਦੇ ਵਿੱਚ ਸਾਡੀ ਜੋ ਸੰਸਥਾ ਹੈ, ਉਹ ਲੋਕਾਂ ਨੂੰ ਇਹੀ ਅਵੇਅਰ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਜੋ ਹੋ ਰਹੇ ਜਾਂ ਹੋ ਚੁੱਕੇ ਅਪਰਾਧ ਹੈ ਜਾਂ ਅਹ, ਮ- ਅਹ, ਕਿਸੇ ਵੀ ਤਰ੍ਹਾਂ ਦਾ ਕੋਈ ਅਹ, ਸ- ਠੱਗ ਅਹ, ਤੁਹਾਨੂੰ ਲੁੱਟਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਤੋਂ ਕਿਵੇਂ ਬਚਣਾ ਹੈ, ਠੀਕ ਹੈ। ਇਸੇ ਤਰ੍ਹਾਂ ਦੀ ਇੱਕ ਘਟਨਾ ਮੇਰੇ ਨਾਲ ਹੋਈ ਹੈ ਅਹ, ਅੱਠ ਮਿਤੀ ਅਠਾਈ ਜੂਨ ਨੂੰ ਸਵੇਰੇ ਨੌਂ ਪੰਜਾਹ ਤੇ ਇੱਕ WhatsApp ਕਾਲ ਆਈ ਬਿਆਸੀ ਅੱਠ ਸੌ ਚਾਲੀ ਅ, ਅਠਾਰਾਂ ਜ਼ੀਰੋ ਚੌਵੀ, ਅਜੇ ਐਮਐਲਏ ਆਫਿਸ ਕਰਕੇ ਲਿਖਿਆ ਹੋਇਆ ਸੀਗਾ। ਉਸ ਵਿਅਕਤੀ ਨੇ ਮੇਰੇ ਤੋਂ ਅਹ, ਇਹ ਗੱਲ ਕੀਤੀ ਕਿ ਬਾਈ ਜੀ ਨਾਲ ਗੱਲ ਕਰੋ, ਬਾਈ ਜੀ ਨਾਲ ਜੋ ਗੱਲ ਕਰੋ। ਅੱਗੋਂ ਜੋ ਬਾਈ ਜੀ ਬੋਲ ਰਹੇ ਸੀ, ਪ੍ਰਭਾਵਸ਼ਾਲੀ ਵਿਅਕਤੀ, ਕੋਟਕਪੂਰੇ ਦਾ ਐਮਐਲਏ ਔਰ ਵਿਧਾਨ ਸਭਾ ਸਪੀਕਰ ਸ਼੍ਰੀ ਕੁਲਤਾਰ ਸਿੰਘ ਸੰਧਵਾਂ ਜੀ ਦੀ ਡਿਟੋ ਆਵਾਜ਼ ਦੇ ਵਿੱਚ ਉਹ ਬੰਦਾ ਬੋਲ ਰਿਹਾ ਸੀਗਾ। ਸ਼ਾਇਦ ਕੋਈ ਸੌਫਟਵੇਅਰ ਵਗੈਰਾ ਯੂਜ਼ ਕੀਤਾ ਹੋਏਗਾ, ਕਿਉਂਕਿ ਅੱਜ ਕੱਲ੍ਹ ਤਕਨੀਕ ਦੇ ਉਪਯੋਗ ਕਰਕੇ ਹੀ ਠੱਗੀਆਂ ਕੀਤੀਆਂ ਜਾਂਦੀਆਂ। ਉਹ ਬੰਦਾ ਮੇਰੇ ਨਾਲ ਬੜੇ ਅਹ, ਅਪਣੱਤ ਨਾਲ ਬੋਲਿਆ, ਕੀ ਗੱਲ ਹੈ ਜੈਨ ਸਾਹਿਬ, ਕੋਟਕਪੂਰੇ ਮੈਂ ਵੀ ਰਹਿੰਦਾ, ਤੂੰ ਮਿਲਦਾ ਨਹੀਂ, ਔਰ ਆ ਜਿਹੜਾ ਮੇਰਾ ਬੰਦਾ ਮੈਂ ਕੰਮ ਕਹਿ ਰਿਹਾ ਤੈਨੂੰ, ਇਹ ਮੇਰੇ ਪਰਸਨਲ ਕੰਮ ਕਹਿ ਰਿਹਾ। ਤੁਸੀਂ ਵੀ ਸਾਨੂੰ ਯਾਦ ਰੱਖੋ ਨਾ ਰੱਖੋ, ਅਸੀਂ ਜੈਨ ਟੱਬਰ ਨੂੰ ਆਪਣੇ ਪਰਸਨਲ ਕੰਮਾਂ 'ਚ ਵੀ ਯਾਦ ਰੱਖਦੇ ਹਾਂ। ਆਹ ਕੰਮ ਕਰਦੇ ਤੇ ਘਰ ਆ ਕੇ ਪੈਸੇ ਲੈ ਜਾ ਤੇ ਨਾਲੇ ਮੇਰੇ ਨਾਲ ਬਹਿ ਕੇ ਚਾਹ ਪੀ ਜਾ, ਜਿਹੜਾ ਗੁੱਸਾ ਗਿਲਾ ਕੱਢ ਕੇ ਲੈ ਜਾ। ਉਸ ਤੋਂ ਬਾਅਦ ਉਹ ਬੰਦਾ ਮੈਨੂੰ ਕਹਿੰਦਾ ਜੀ ਅ, ਅ, ਮਤਲਬ ਪਹਿਲੀ ਕਾਲ ਦੇ ਵਿੱਚ ਤਾਂ ਇਹ ਕਿਹਾ ਗਿਆ ਕਿ ਸਤਾਈ ਲੱਖ ਰੁਪਏ ਔਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਕੇਸ ਹੈ ਇਹ, ਠੀਕ ਹੈ, ਜਿ- ਜਿਹਦੀ ਫੀਸ ਭਰਨੀ ਹੈ। ਪਰ ਜਦੋਂ ਡਿਟੇਲ ਆਈ ਤਾਂ ਡਿਟੇਲ ਦੇ ਵਿੱਚ ਉਹ ਪੰਜਾਬ ਨੈਸ਼ਨਲ ਬੈਂਕ ਫਾਜ਼ਿਲਕਾ ਦਾ ਅਜੇ ਰਾਏ ਦੇ ਨਾਮ ਤੇ ਅਕਾਊਂਟ ਸੀਗਾ। ਡਿਟੇਲ ਦੇ ਵਿੱਚ ਜੋ ਲਿਖਿਆ ਹੋਇਆ ਸੀ, ਉਹ ਚੰਡੀਗੜ੍ਹ ਯੂਨੀਵਰਸਿਟੀ ਦਾ ਅਕਾਊਂਟ ਸੀ ਔਰ ਸਤਾਈ ਹਜ਼ਾਰ ਪੰਜ ਸੌ ਤਰਤਾਲੀ ਰੁਪਏ ਭਰਨੇ ਸੀਗੇ। ਸਤਾਈ ਲੱਖ ਔਰ ਸਤਾਈ ਹਜ਼ਾਰ ਪੰਜ ਸੌ ਤਰਤਾਲੀ ਦੇ ਵਿੱਚ ਫਰਕ ਹੋਣ ਤੇ ਮੈਂ ਅ, ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨਾਲ ਡਾਇਰੈਕਟ ਕਾਲ ਕਰਕੇ ਪੁੱਛਿਆ। ਮੈਂ ਕਿਹਾ, ਸਪੀਕਰ ਸਾਹਿਬ, ਕੀ ਗੱਲ ਹੈ, ਮਤਲਬ ਤੁਹਾਡੀ ਆਵਾਜ਼ ਦੇ ਵਿੱਚ ਮੇਰੇ ਕੋਲ ਕਾਲ ਆਈ ਹੈ ਔਰ ਆ ਕੀ ਹੈ? ਉਹ ਕਹਿੰਦਾ, ਯਾਰ ਮੈਂ ਤਾਂ ਕੁਝ ਮੰਗਿਆ ਨਹੀਂ ਤੇ ਆਪਾਂ ਆਹ ਠੱਗੀ ਦਾ ਕੰਮ ਚੱਲਦਾ ਹੈ ਵੀ ਪਹਿਲਾਂ ਅਮਨ ਅਰੋੜਾ ਜੀ ਦੇ ਨਾਮ ਤੇ ਵੀ ਪੈਸੇ ਮੰਗੇ ਆ, ਇੱਕ ਹੋਰ ਮੰਤਰੀ ਦੇ ਨਾਮ ਤੇ ਪੈਸੇ ਮੰਗੇ ਸੀਗੇ ਔਰ ਉਹਨਾਂ ਨੇ ਵਿਚਾਰਿਆਂ ਨੇ ਦੇਤੇ ਸੀ, ਤੁਸੀਂ ਐਂ ਕਰਕੇ ਮਤਲਬ ਇਹਦੀ ਕੰਪਲੇਂਟ ਕਰੋ। ਔਰ ਉਹਨਾਂ ਨੇ ਉਸੇ ਵੇਲੇ ਐਸਐਸਪੀ ਸਾਹਿਬ ਨੂੰ ਅਹ, ਮ- ਮ- ਮੇਰੇ ਨਾਲ ਹੀ ਲਾਈਨ ਤੇ ਲਿਆ ਔਰ ਗੱਲ ਕੀਤੀ। ਐਸਐਸਪੀ ਸਾਹਿਬ ਨੇ ਤਤਵਰਿਤ ਕਾਰਵਾਈ ਕਰਦੇ ਹੋਏ ਡੀਐਸਪੀ ਡੀ ਸ਼੍ਰੀ ਸੰਜੀਵ ਕੁਮਾਰ ਜੀ ਨੂੰ ਅਪਾਇੰਟ ਕਰਕੇ ਅਹ, ਮਾਮਲੇ ਦੀ ਕਾਰਵਾਈ ਸ਼ੁਰੂ ਕੀਤੀ।
ਤੇ ਤੁਸੀਂ ਅੱਗੇ ਕੋਈ ਐਫ ਆਈ ਆਰ ਵਗੈਰਾ ਕਰਾਈ?
ਹਾਂ, ਅ ਮੈਂ ਐਫ ਆਈ ਆਰ ਕਰਵਾਈ, ਅਗਲੇ ਦਿਨ ਐਫ ਆਈ ਆਰ ਕੋਟਕਪੂਰਾ ਥਾਣੇ ਦੇ ਵਿੱਚ ਕਰਵਾਈ ਹੈ। ਇਸ ਪੂਰੇ ਮਾਮਲੇ ਦੇ ਵਿੱਚ ਇੱਕ ਗੱਲ ਇਹ ਹੈ, ਦੇਖੋ ਅਸੀਂ ਤਾਂ ਅਵੇਅਰਡ ਇੱਕ ਲੋਕਾਂ ਨੂੰ ਜਾਗਰੂਕ ਕਰਨ ਵਾਲੇ ਕਾਰਜਕਰਤਾ ਹਾਂ, ਸਾਡੇ ਤੋਂ ਠ- ਠੱਗੀ ਮਾਰਨੀ ਮੁਸ਼ਕਲ ਹੈ, ਪਰ ਇਹਨਾਂ ਨੇ ਜਿਹੜੀ ਤਕਨੀਕ ਦਾ ਉਪਯੋਗ ਕੀਤਾ ਹੈ, ਜਿਹੜੀ ਚੀਜ਼ ਦਾ ਉਪਯੋਗ ਕਰਤਾ ਕੀਤਾ ਹੈ, ਜਿਹਦੇ ਕਰਕੇ ਮੈਂ ਮਸਲਾ ਚੱਕਿਆ ਹੈ ਕਿ ਇੱਕ ਤਾਂ ਇਹਦੇ ਚ ਮਹੱਤਵਪੂਰਨ ਗੱਲ ਸੀ ਕਿ ਕੁਲਤਾਰ ਸੰਧਵਾਂ ਜੀ ਦੀ ਆਵਾਜ਼ ਸੀ। ਦੂਸਰੀ ਗੱਲ, ਇਹਦੇ ਵਿੱਚ ਉਹ ਬੰਦਾ ਇਹ ਕੁਝ ਜਾਣਦਾ ਸੀ ਕਿ ਅਹ, ਅਹ, ਸੰਧਵਾਂ ਸਾਹਿਬ ਦੀ ਕੋਠੀ, ਜਿਹੜੀ ਉਹਨੇ ਦੂਸਰੀ ਕਾਲ ਦੇ ਵਿੱਚ ਕਿਹਾ ਕਿ ਸੰਧਵਾਂ ਸਾਹਿਬ ਦੀ ਕੋਠੀ ਤਿੰਨ ਸੌ ਪੰਜਾਹ ਨੰਬਰ ਕੋਠੀ ਅਹ, ਆਪਣੇ ਸੰਧਵਾਂ, ਉੱਥੇ ਆ ਕੇ ਮਿਲੋ। ਉੱਥੇ ਅਹ, ਮਾਤਾ ਜੀ ਬੈਠੇ ਹੋਣਗੇ ਵੀਲ ਚੇਅਰ ਤੇ, ਉਹਦੇ ਨਾਲ ਹੀ ਵਿਪੁਲ ਪੈਸੇ ਲੈ ਕੇ ਖੜਾ ਹੋਊਗਾ, ਵਿਪੁਲ ਤੁਹਾਨੂੰ ਪੈਸੇ ਦੇ ਦੂਗਾ ਔਰ ਅੰਦਰ ਜਾ ਕੇ ਤੁਸੀਂ ਚਾਹ ਪੀ ਲੈਣਾ। ਮੈਂ ਕਿਹਾ ਯਾਰ ਮੈਂ ਅੰਦਰ ਨਹੀਂ ਆਣਾ। ਕਹਿੰਦੇ ਫਿਰ ਮਣੀ ਧਾਲੀਵਾਲ ਬਾਹਰ ਆ ਕੇ ਦੇ ਦਿੰਦਾ ਹੈ। ਮਤਲਬ ਦੂਸਰਾ ਬੰਦਾ ਹੋ ਗਿਆ। ਤੀਸਰਾ ਬੰਦਾ ਉਹਨੇ ਕੋਈ ਗੁਰਜੰਟ ਨਾਮ ਲਿਆ। ਚੌਥਾ ਬੰਦਾ ਅਜੇ ਨਾਮ ਲਿਆ ਉਹਨਾਂ ਨੇ ਵੀ ਅਜੇ ਅੰਦਰੋਂ ਬਾਹਰ ਆਊਗਾ। ਪੰਜਵਾਂ ਬੰਦਾ ਉਹਨੇ ਕਿਹਾ, ਮੈਂ ਕਿਹਾ ਯਾਰ ਮੈਂ ਅੰਦਰ ਵੜਨਾ ਹੀ ਨਹੀਂ, ਸਾਡੇ ਘਰ ਭੋਗ ਹੈ, ਅਹ, ਕਿਲਾ ਸਾਹਿਬ ਗੁਰਦੁਆਰੇ ਦੇ ਭੋਗ ਹੈ, ਮੈਂ ਆਣਾ ਹੀ ਨਹੀਂ। ਤਾਂ ਉਹਨੇ ਕਿਹਾ ਜਗਸੀਰ ਸਿੰਘ ਐਸਆਈ ਸਿਕਿਉਰਿਟੀ ਇੰਚਾਰਜ ਹੈ, ਜਿਹੜਾ ਬਾਹਰ ਦੋ ਗਾਰਡ ਦੇ ਨਾਲ ਖੜਾ ਹੋਏਗਾ, ਤੁਸੀਂ ਉਹਨੂੰ ਰਸੀਦ ਦੇ ਦਿਓ ਤੇ ਪੈਸੇ ਉਹਦੇ ਤੋਂ ਲੈ ਜਾਓ। ਜਿਸ ਕਰਕੇ ਮੈਨੂੰ ਇਹ ਲੱਗਿਆ ਕਿ ਇਹ ਕਿਤੇ ਨਾ ਕਿਤੇ ਸਿਕਿਉਰਿਟੀ ਬ੍ਰੀਚ ਦਾ ਮਸਲਾ ਵੀ ਹੋ ਸਕਦਾ। ਜਿਹੜਾ ਬੰਦਾ ਇਹ ਜਾਣਦਾ ਹੈ ਕਿ ਮਾਤਾ ਜੀ ਵੀਲ ਚੇਅਰ ਤੇ ਬੈਠੇ ਆ, ਅੰਦਰ ਆਹ ਬੰਦਾ ਹੈ, ਮਣੀ ਧਾਲੀਵਾਲ ਆਪਾਂ ਆਮ ਜਾਣ- ਜਾਣਦੇ ਹਾਂ ਕਿ ਪੀਏ ਹੈ ਉਹਨਾਂ ਦਾ, ਠੀਕ ਹੈ, ਜਾਂ ਹੋਰ ਬੰਦੇ ਜੋ ਨਾਮ ਲਿਆ, ਜਗਸੀਰ ਸਿੰਘ ਜੀ ਪਿੱਛੇ ਇਹਨਾਂ ਦੀ ਸਿਕਿਉਰਿਟੀ ਦੇ ਵਿੱਚ ਸੀਗੇ, ਠੀਕ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਚਾਹੇ ਉਹ ਅਹ, ਬੰਦਾ ਇੱਕ ਵਾਰ ਆ ਕੇ ਗਿਆ, ਚਾਹੇ ਦੋ ਵਾਰ ਆ ਕੇ ਗਿਆ, ਚਾਹੇ ਵਿੱਚ ਦਾ ਬੰਦਾ ਹੈ, ਸਾਡਾ ਮੇਨ ਮਸਲਾ ਇਹ ਹੈ ਕਿ ਸੰਧਵਾਂ ਸਾਹਿਬ ਤੇ ਸਰਕਾਰ ਅੱਜ ਦੀ ਦਿਹਾੜੀ ਕੈਂਪ ਲਗਾ ਰਹੀ ਹੈ ਲੋਕਾਂ ਦੀਆਂ ਸੁਵਿਧਾਵਾਂ ਵਾਸਤੇ, ਔਰ ਮੇਰੇ ਵਰਗਾ ਕੋਈ ਮਾਤੜ ਆਦਮੀ ਐਪਲੀਕੇਸ਼ਨ ਦਿੰਦਾ, ਉਹਦੇ ਤੇ ਆਪਣਾ ਮੋਬਾਈਲ ਨੰਬਰ ਲਿਖਦਾ ਹੈ। ਜੇ ਉਹ ਕੋਈ ਵਿੱਚ ਦਾ ਬੰਦਾ ਹੈ ਜਾਂ ਕੋਈ ਐਸਾ ਬੰਦਾ ਹੈ ਜਿਹੜਾ ਜਿਹਦੇ ਕੋਲ ਡਿਟੇਲ ਜਾਂਦੀ ਹੈ, ਉਹ ਉਸ ਬੰਦੇ ਨੂੰ ਕਾਲ ਕਰ ਲੇ ਕਿ ਤੇਰੀ ਐਪਲੀਕੇਸ਼ਨ ਆਈ ਸੀ, ਹਾਂ ਸ਼ੇਰਾ, ਕੁਲਤਾਰ ਸਿੰਘ ਜੀ ਦੀ ਆਵਾਜ਼ ਦੇ ਵਿੱਚ, ਔਰ ਉਹ ਕੋਈ ਲੱਖ ਦੋ ਲੱਖ ਰੁਪਏ ਦੀ ਮੰਗ ਕਰ ਲੇ ਵੀ ਮੈਂ ਨੌਕਰੀ ਲਵਾ ਦੂੰ ਜਾਂ ਇਹ ਕਰ ਦੂੰ, ਤਾਂ ਨਾ ਦਾ ਕੁਲਤਾਰ, ਇਹਦੇ ਚ ਬਦਨਾਮੀ ਕੁਲਤਾਰ ਸੰਧਵਾਂ ਜੀ ਦੀ ਵੀ ਹੈ। ਇਹ 'ਚ ਕਿਸੇ ਦੇ ਜਾਨ ਮਾਲ ਦੀ ਰੱਖਿਆ ਕਰਨਾ ਵੀ ਸਾਡਾ ਫਰਜ਼ ਹੈ। ਅਸੀਂ ਚਾਹੁੰਦੇ ਹਾਂ ਕਿ ਆਮ ਬੰਦਾ ਕਿਸੇ ਵੀ ਠੱਗੀ ਤੋਂ ਬਚੇ। ਤੁਸੀਂ ਤੁਹਾਡੇ ਕੋਲ ਕੋਈ ਕਾਲ ਆਂਦੀ ਹੈ, ਕੋਈ ਤੁਹਾਨੂੰ ਧਮਕੀ ਦਿੰਦਾ ਹੈ, ਫਿਰੌਤੀ ਦੀ ਮੰਗ ਕਰਦਾ ਹੈ, ਕੋਈ ਇਸ ਤਰ੍ਹਾਂ ਦੀ ਫੀਸਾਂ ਦੀ ਮੰਗ ਕਰਦਾ ਹੈ, ਕੋਈ ਠੱਗੀ ਦੀ ਮੰਗ ਕਰਦਾ ਹੈ, ਤੁਸੀਂ ਉਸੇ ਵੇਲੇ ਪੁਲਿਸ ਪ੍ਰਸ਼ਾਸਨ ਨਾਲ ਸ- ਅਹ, ਰਾਬਤਾ ਕਾਇਮ ਕਰੋ। ਅ, ਅਗਰ ਪੁਲਿਸ ਪ੍ਰਸ਼ਾਸਨ ਵੀ ਕਿਸੇ ਕੰਮ 'ਚ ਬਿਜ਼ੀ ਹੈ, ਤੁਸੀਂ ਆਲ ਇੰਡੀਆ ਕ੍ਰਾਈਮ ਰਿਫਾਰਮ ਜਾਂ ਸਾਡੇ ਪੱਤਰਕਾਰ ਭਰਾਵਾਂ ਨਾਲ ਰਾਬਤਾ ਕਾਇਮ ਕਾਇਮ ਕਰੋ, ਤੁਹਾਡੀ ਗੱਲ ਦੀ ਸੁਣਵਾਈ ਹੋਏਗੀ, ਅਸੀਂ ਉਹਨਾਂ ਕਲਪ੍ਰਿਟਸ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।
ਜੋ ਤੁਸੀਂ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ, ਉਹਦੇ ਤੇ ਕੋਈ ਕਾਰਵਾਈ ਹੋਈ?
ਹਾਂਜੀ, ਉਹਦੇ ਤੇ ਕੱਲ ਦੀ ਡੇਟ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਚਾਰ ਸੌ ਉੱਨੀ, ਚਾਰ ਸੌ ਵੀਹ, ਪੰਜ ਸੌ ਛੇ ਧਾਰਾ ਦੇ ਅਧੀਨ, ਔਰ ਏਐਸਆਈ ਭੁਪਿੰਦਰਜੀਤ ਸਿੰਘ ਇਹਦੇ ਉੱਤੇ ਅਪਾਇੰਟ ਕੀਤੇ ਗਏ ਹੈ, ਜੋ ਮਤਲਬ ਅਹ, ਇਹਦੇ ਤੇ ਕਾਰਵਾਈ ਕਰ ਰਹੇ ਹੈ। ਮੇਰੇ ਖਿਆਲ ਬੰਦਾ ਵੀ ਟਰੇਸ ਹੋਇਆ ਹੈ। ਅਹ, ਇਹ ਜਾਣਕਾਰੀ ਤੁਸੀਂ ਜ਼ਿਆਦਾ ਪੁਲਿਸ ਡਿਪਾਰਟਮੈਂਟ ਤੋਂ ਲੈ ਸਕਦੇ ਹੋ।
ਅੱਜ ਤੁਸੀਂ ਦੇਖਿਆ ਕਿ ਅੱਜ ਕੱਲ ਠੱਗੀ ਦੇ ਸਿਲ- ਸਿਲਸਿਲੇ ਜੋ ਚੱਲ ਰਹੇ ਹੈ, WhatsApp ਕਾਲ ਦੇ ਰਾਹੀਂ ਜਾਂ Facebook ਦੇ ਰਾਹੀਂ, ਤੇ ਇਸ ਤਰ੍ਹਾਂ ਕਰਕੇ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ। ਰਾਜਨ ਕੁਮਾਰ ਜੈਨ ਜੀ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਫੋਨ ਆਉਂਦਾ ਹੈ ਤਾਂ ਬਿਨਾਂ ਕਿਸੇ ਮਤਲਬ ਤੋਂ ਪੈਸੇ ਨਾ ਦਿੱਤੇ ਜਾਣ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।